ਜੈ ਵਾਲਮੀਕੀ ਜੀ, ਜੈ ਭੀਮ ਜੀ। ਜਿਸ ਤਰ੍ਹਾਂ ਕਿ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਜੋ ਜਿਮਨੀ ਚੋਣਾਂ ਵਿਧਾਨ ਸਭਾ ਹਲਕਾ ਤਰਨ ਤਾਰਨ ਤੋਂ ਹੋਣ ਜਾ ਰਹੀਆਂ ਨੇ, ਉਸ ਦੇ ਵਿੱਚ ਜੋ ਆਜ਼ਾਦ ਉਮੀਦਵਾਰ ਖੜੇ ਹੋਏ ਨੇ ਜੀ, ਉਹ ਨੇ ਸਾਡੀ ਬਹੁਤ ਹੀ ਰਿਸਪੈਕਟਡ ਸਿਸਟਰ ਹਰਬਿੰਦਰ ਕੌਰ ਉਜ਼ਮਾ ਜੀ। ਬਹੁਤ ਹੀ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਪ੍ਰਸਾਰ ਚੱਲ ਰਿਹਾ ਹੈਗਾ ਜੀ। ਸੋ you know ਜੋ ਆਜ਼ਾਦ ਉਮੀਦਵਾਰ ਖੜੇ ਹੋਏ ਨੇ, ਇੰਟਰਨੈਸ਼ਨਲ ਵਾਲਮੀਕਿਅਨ ਪਰਿਵਾਰ ਉਹਨਾਂ ਦੀ ਫੁੱਲ ਸਪੋਰਟ ਕਰਦਾ ਹੈਗਾ ਜੀ। ਸੋ ਆਪ ਜੀ ਸਾਰਿਆਂ ਨੂੰ ਵੀ ਬੇਨਤੀ ਹੈਗੀ ਆ, ਸਮਾਜ ਦੇ ਜਿੰਨੇ ਵੀ ਤਰਨ ਤਾਰਨ ਦੇ ਵਿੱਚ ਆਪਣਾ ਸਮਾਜ ਹੈਗਾ, ਰਿਸਪੈਕਟਡ ਸਾਰੇ ਪਰਿਵਾਰਾਂ ਨੂੰ ਬੇਨਤੀ ਹੈਗੀ ਆ ਕਿ ਜ਼ਰੂਰ ਆਪ ਜੀ ਉਹਨਾਂ ਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਕਰਨਾ, ਕਿਉਂਕਿ ਐਜ਼ ਏ ਵੂਮਨ ਉਹਨਾਂ ਨੇ ਬਹੁਤ ਹੀ ਵੱਡਾ ਸੰਘਰਸ਼ ਕੀਤਾ ਹੈਗਾ। ਜਿਸ ਤਰ੍ਹਾਂ ਕਿ ਆਪ ਜੀ ਸਾਰਿਆਂ ਨੂੰ ਪਤਾ ਕਿ ਲਾਸਟ ਫਿਊ ਵੀਕਸ ਦੇ ਵਿੱਚ ਜੋ ਨਿਊਜ਼ ਦੇਖਣ ਦੇ ਵਿੱਚ ਆ ਰਹੀ ਸੀਗੀ ਮੀਡੀਆ ਦੇ ਥਰੂ, ਜਿਸ ਦੇ ਵਿੱਚ ਕਿ ਜੋ ਐਮਐਲਏ, ਜੋ ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਦੇ ਵੱਲੋਂ ਉਜ਼ਮਾ ਜੀ ਦੇ ਨਾਲ ਔਰ ਉਜ਼ਮਾ ਜੀ ਦੇ ਪਰਿਵਾਰ ਦੇ ਨਾਲ 2013 ਦੇ ਵਿੱਚ ਬਹੁਤ ਹੀ ਬੈਡ ਬਿਹੇਵੀਅਰ ਕੀਤਾ ਗਿਆ, ਕੁੱਟਮਾਰ ਕੀਤੀ ਗਈ ਉਹਨਾਂ ਦੇ ਪਰਿਵਾਰ ਨੂੰ। ਔਰ ਆਪ ਸਾਰਿਆਂ ਨੇ ਦੇਖਿਆ ਹੋਣਾ ਮੀਡੀਆ ਦੇ ਥਰੂ ਕਿਸ ਤਰੀਕੇ ਦੇ ਨਾਲ ਉਹਨਾਂ ਉਜ਼ਮਾ ਜੀ ਦੇ ਨਾਲ ਧੱਕਾ ਮੁੱਕੀ ਕੀਤੀ ਗਈ, ਕੁੱਟਮਾਰ ਕੀਤੀ ਗਈ। ਸੋ ਜੋ ਇਸ ਦੇ ਵਿੱਚ ਕਾਂਡ ਦੇ ਵਿੱਚ ਸ਼ਾਮਲ ਸੀਗੇ, ਜਿਨ੍ਹਾਂ ਦਾ ਨਾਮ ਮਨਜਿੰਦਰ ਸਿੰਘ ਲਾਲਪੁਰਾ ਹੈਗਾ, ਉਹਨਾਂ ਨੂੰ 4 ਸਾਲ ਦੀ ਸਜ਼ਾ ਦਿਵਾਉਣ ਦੇ ਵਿੱਚ ਉਜ਼ਮਾ ਜੀ ਦਾ ਔਰ ਸਾਡੇ ਬਾਬਾ ਨਛੱਤਰ ਨਾਥ ਜੀ ਦਾ ਬਹੁਤ ਹੀ ਵੱਡਾ ਜਿਹੜਾ ਮਤਲਬ ਕਿ ਸੰਘਰਸ਼ ਉਹਨਾਂ ਨੇ ਕੀਤਾ ਹੈਗਾ ਉਹਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ। 2013 ਤੋਂ ਲੈ ਕੇ ਜਸਟ ਇਮੇਜਿਨ ਕਰੋ ਕਿ 12 ਸਾਲ ਦਾ ਸੰਘਰਸ਼ ਜਿਹੜਾ ਹੈਗਾ ਉਹਨਾਂ ਨੇ ਕੀਤਾ ਹੈਗਾ। ਬਹੁਤ ਹੀ ਮਤਲਬ ਕਿ ਉਹਨਾਂ ਨੂੰ ਖਰੀਦਣ ਦੀ ਟਰਾਈ ਕੀਤੀ ਗਈ, ਜਿਹੜਾ ਉਹਨਾਂ ਦੇ ਗਵਾਹ ਸੀਗੇ ਉਹਨਾਂ ਨੂੰ ਪੈਸੇ ਦੇਣ ਦੀ ਟਰਾਈ ਕੀਤੀ ਗਈ, ਮਸਲਾ ਜੋ ਹੈਗਾ ਸੀਗਾ ਉਸ ਨੂੰ ਰਫਾ ਦਫਾ ਕਰਨ ਦੀ ਟਰਾਈ ਕੀਤੀ ਗਈ, ਪਰ ਉਜ਼ਮਾ ਜੀ ਦੇ ਵੱਲੋਂ, ਉਜ਼ਮਾ ਜੀ ਦੇ ਪਰਿਵਾਰ ਦੇ ਵੱਲੋਂ ਉਹਨਾਂ ਨੇ ਗਿਵ ਅਪ ਨਹੀਂ ਕੀਤਾ। ਸੋ ਐਜ਼ ਏ ਵੂਮਨ, ਜਿਸ ਤਰ੍ਹਾਂ ਕਿ ਸਮਾਜ ਦੇ ਵਿੱਚ ਹੁਣ ਲੜਕੀਆਂ ਦੇ ਨਾਲ ਵਿਵਹਾਰ ਕੀਤਾ ਜਾਂਦਾ ਸੀਗਾ ਔਰ ਕੀਤਾ ਜਾ ਰਿਹਾ ਹੈਗਾ, ਉਸ ਦੀ ਲੜਾਈ ਜਿਹੜੀ ਹੈਗੀ ਆ ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ, ਬਹੁਤ ਹੀ ਮਤਲਬ ਕਿ ਸੰਘਰਸ਼ ਉਹਨਾਂ ਨੇ ਕੀਤਾ ਹੈਗਾ ਲਾਸਟ 12 ਇਅਰਸ ਦੇ ਵਿੱਚ। So as a woman, I am fully supporting her. ਮੈਂ ਚਾਹੁੰਦੀ ਹੈਗੀ ਕਿ ਉਜ਼ਮਾ ਜੀ ਇਸ ਜੋ ਚੋਣਾਂ ਹੈਗੀਆਂ ਉਸ ਨੂੰ ਜਿੱਤਣ ਔਰ ਜਿੱਤ ਕੇ ਵਿਧਾਨ ਸਭਾ ਦੇ ਮੈਂਬਰ ਬਣਨ, ਔਰ ਤਾਂ ਕਿ ਉਹ ਜਿਹੜੀਆਂ ਲੜਕੀਆਂ ਦੇ ਨਾਲ ਜਿਹੜਾ ਵਿਵਹਾਰ ਹੁੰਦਾ ਹੈਗਾ ਸਮਾਜ ਦੇ ਵਿੱਚ, ਦਲਿਤ ਸਮਾਜ ਦੀਆਂ ਕੁੜੀਆਂ ਦੇ ਨਾਲ, ਉਹਨਾਂ ਦੀ ਆਵਾਜ਼ ਬਣ ਸਕਣ। ਔਰ ਅਸੀਂ ਚਾਹੁੰਦੇ ਹੈਗੇ ਹਾਂ ਕਿ ਜੋ ਵੀ